ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ।
ਦਿੰਨੇ ਦਵਾਈ ਉਹਨੂੰ ਵੀ। ਉਧਰ ਨੂੰ ਚਾਰ ਪੰਜ
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਪਸ਼ੂ ਤਾਂ ਬਾਈ ਦੇ ਚਾਰ ਸੀਗੇ ਸੇਲ, ਪਰ ਦੋ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ। ਇੱਕ ਬਾਈ ਆ ਛੱਡਣ ਚੱਲਿਆ, ਇੱਕ ਅੰਦਰ ਖੜੀ ਆ ਜੀ, ਤੁਸੀਂ ਦੇਖ ਸਕਦੇ ਹੋ। ਦੋ ਐਨੀਮਲ ਰਹਿ ਗਏ ਤਾਜੇ ਸੂਏ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਣਾ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
80 ਆ ਵੀਰੇ। ਨਾਂ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਹੀ ਪੈਂਦਾ ਆਪਣਾ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਪਸ਼ੂ?
ਹਾਂਜੀ ਹਾਂਜੀ ਵੀਰੇ, ਸੇਲ ਹੋ ਗਈ।
ਅੱਜ ਚਾਰ ਐਨੀਮਲ ਸੇਲ ਸੀ।
ਚਾਰ ਸੀ, ਇੱਕ ਤਾਂ ਪਲੂਣ ਵੱਛੀ ਬਹੁਤ ਚੰਗੀ ਵੀਰੇ, ਹੁਣੇ ਵੇਚਿਆ ਤੁਹਾਡੇ ਸਾਹਮਣੇ ਹੀ।
ਠੀਕ ਹੈ ਜੀ, ਇੱਕ ਉਹ ਛੱਡਣ ਚੱਲੇ ਆ।
ਇੱਕ ਆਹ ਗੱਬਣ ਤੋਂ ਉੱਪਰ ਸੀ।
ਠੀਕ ਹੈ ਜੀ, ਤੇ ਆਪਾਂ ਚਿੱਟੀ ਤੋਂ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਮਗਰਲੇ ਥਣੋਂ ਤਿੱਲ ਆ, ਸੂਈ ਨੂੰ ਪੰਜਵਾਂ ਛੇਵਾਂ ਹੁੰਦਾ ਨਾ, 14 15 ਕਿਲੋ ਜਾਂ ਬੋਲਾ ਲਾ ਲਓ ਜਾਂ ਦੁੱਧ ਲਾ ਲਓ।
ਠੀਕ ਹੈ ਜੀ, ਤਿਆਰ ਆ ਜੀ। ਕਿੰਨਾ ਕੁ ਪਾਜੂ ਦੁੱਧ?
ਹਾਂਜੀ, ਦੁੱਧ ਯਾਰ ਪੌਣਾ ਜੇ 17 18 ਕਿਲੋ। ਮੈਂ ਤਾਂ ਚੌਂ ਥਣਾਂ ਦੀ ਲਈ ਸੀ, ਗੱਭਣ ਪਾਸ ਹੋ ਗਈ ਸੀ, ਉਹ ਚ ਹੁੰਦੀਆਂ ਧਾਰਾਂ ਤੇ ਉਹ ਗੱਭਣ ਚੀਪੇ ਚ ਪਾਸ ਹੋ ਗਈ, ਪਰ ਹੁਣ ਤਿੱਲ ਹੀ ਕਰਕੇ ਦੇਣੀ ਆਪਾਂ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ, ਜਾਣੀ ਤਾਂ ਲੱਗਿਆ ਕਿ ਦੇਣੀ ਆ।
ਹੈ ਹੀ ਤਿੱਲ ਆ ਵੀਰੇ, ਦੋ ਚਾਰ ਧਾਰਾਂ ਹੀ।
ਠੀਕ ਆ ਜੀ, ਤੇ ਬੱਚਾ ਕੀ ਦਿੱਤਾ ਬਾਈ?
ਬੱਚਾ ਵੀਰੇ।
ਮਗਰ ਬੱਚਾ। ਤੋਰ ਕੇ ਦਿਖਾ ਦਿਓ ਜੀ। ਦੂਜੇ ਸੂਏ ਸੂਈ ਆ, ਫੇਸ ਕੁਆਲਿਟੀ ਤੇ ਰੰਗ ਰੂਪ ਦੀ ਪੂਰੀ ਟੌਪ ਦੀ ਵਹਿੜ ਆ। ਬਾਈ ਕਹਿੰਦਾ ਮਗਰਲੇ ਥਾਂ ਚੋਂ ਧਾਰਾਂ ਘੱਟ ਹੁੰਦੀਆਂ, ਆਪਾਂ ਤਿਲ ਮੰਨ ਕੇ ਦੇਣੀ, ਇੱਕ ਦੋ ਧਾਰਾਂ ਹੀ ਆਉਂਦੀਆਂ ਗੀਆਂ।
ਕਵੈ ਹਾਂ ਕਵੈਣੀ ਵਾਲਾ।
ਬਾਕੀ ਹਵਾਨਾ ਪੂਰਾ ਟੌਪ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। 15 ਕਿਲੋ, 15 ਕਿਲੋ ਬਾਈ, 15 ਕਿਲੋ ਨੈਟ ਬੌਲਾ ਮੰਨ ਲਓ, ਦੁੱਧ ਮੰਨ ਲਓ, ਤਿਆਰ ਆ ਜੀ।
15 ਕਿਲੋ ਹੋਊ ਬਈ।
ਬਾਈ ਕਹਿੰਦਾ ਆਪਾਂ ਚਾਰ ਥਣ ਪਾਸ ਕਰਕੇ ਲਈ ਸੀ ਜਦੋਂ ਗੱਭਣ ਸੀਗੀ, ਪਰ ਕਿਸੇ ਕਾਰਨ ਦੁੱਧ ਨਹੀਂ ਆਇਆ ਇੱਕ ਥਣ ਚੋਂ, ਬਾਈ ਦਾ ਨੁਕਸਾਨ ਹੋ ਗਿਆ ਥੋੜਾ ਜਿਹਾ। ਹੁਣ ਬਾਈ ਕਹਿੰਦਾ ਆਪਾਂ ਜਾਇਜ਼ ਮੁੱਲ ਤੇ ਹੀ ਦੇ ਦੇਣੀ ਆ। ਥਣ ਬਹੁਤ ਚੰਗਾ ਲੱਗਿਆ ਤੇ ਫੇਸ ਕੁਆਲਿਟੀ ਵੀ ਸੋਹਣੀ, ਰੰਗ ਰੂਪ ਦੀ ਵੀ ਚੰਗੀ ਆ। ਥਣ ਤੁਸੀਂ ਦੇਖ ਸਕਦੇ ਹੋ, ਹੱਥੀਂ ਚਵਾਈ ਵਾਲਾ ਥਣ ਆ ਜੀ। ਇੱਕ ਥਣ ਦੀ ਤਿੱਲ ਆ। ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ, ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ, ਫਿਰ ਅਗਲੇ ਦਾ ਨੁਕਸਾਨ ਹੁੰਦਾ। ਜਿਹੜੇ ਵੀਰ ਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ। ਮੁੱਲ ਬਾਈ ਇਹਦਾ ਜਮਾ ਜਾਇਜ਼।
ਵੀਰੇ ਮੇਰਾ 52 ਦੀ ਲਈ ਆ, ਹੁਣ ਦੇ ਦਾਂਗਾ 35,000 ਦੀ।
ਠੀਕ ਹੈ ਜੀ, ਹਾਂ ਨਾ ਹੀ ਹੈ।
ਹਾਂ ਨਾ ਦਾ ਕੰਮ ਮਾਣ ਤਾਨ ਕਰ ਦਾਂਗੇ ਚੱਲ।
ਲਓ ਜੀ, ਜਮਾ ਜਾਇਜ਼ ਮੁੱਲ ਆ। ਜੇ ਕਿਤੇ ਚਾਰਾਂ ਥਣਾਂ 'ਚ ਚੱਲਦੀ ਹੁੰਦੀ ਤਾਂ 52,000 ਦੀ ਹੱਸ ਕੇ ਵਿਕ ਜਾਣੀ ਸੀਗੀ ਇਹ, ਤੇ ਪਰ ਹੁਣ ਦਾ ਮੁੱਲ ਸਿਰਫ 35,000 ਰੁਪਿਆ। ਮਾੜਾ ਮੋਟਾ ਜਿਹਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਕਿਉਂਕਿ ਬਾਈ ਦਾ ਵੀ ਨੁਕਸਾਨ ਹੋਇਆ ਵਾ। ਤੇ ਪਰ ਗਾਂ ਬਹੁਤ ਚੰਗੀ ਆ, 17-18 ਕਿਲੋ ਤਾਂ ਆਰਾਮ ਨਾਲ ਹੀ ਪਾ ਦੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੜਕੇ ਸੂਈ ਆ, ਉਹ ਪਈ ਜੇਰ ਦਿਖਾ ਦੋ।
ਜੇਰ ਜੁਰ ਡਨ ਆ ਬਾਈ? ਜੇਰ ਦਿਖਾ ਦਿੰਨੇ। ਬੱਚਾ ਕੀ ਦਿੱਤਾ?
ਬੱਚਾ ਹੀ ਆ ਇਹਦੇ।
ਮਗਰ ਬੱਚਾ ਏ। ਜੇਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ। ਤੇ ਬਾਈ ਕਿੰਨਾ ਕੁ ਬੌਲਾ ਕੱਢਿਆ ਜੀ?
ਬੋਲਾ ਵੀਰੇ 2 ਕਿਲੋ ਕੱਢਿਆ ਕੋ ਬੱਚੇ ਨੂੰ ਪਿਆ, ਹੁਣੇ ਜੇਰ ਪਈ ਆ, ਬਸ ਮਿੰਟ 5 ਕੀ ਹੋਏ ਜੇਰ ਪਈ ਨੂੰ।
ਉਹ ਬੱਚੇ ਨੂੰ ਬਾਈ? ਠੀਕ ਆ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਦੇ ਨਾਲ 17 18 ਕਿਲੋ, ਵੱਡੀ ਭੈੜ ਆ ਯਾਰ, ਛੋਟੀ ਨਹੀਂ ਹੈ।
ਠੀਕ ਆ ਜੀ, 17-18 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆਪਾਂ। ਤੁਹਾਨੂੰ ਜੇਰ ਪ੍ਰੋਪਰ ਦਿਖਾ ਦਿੰਨੇ ਆ। ਮੇਨ ਗੱਲ ਜੇਰ ਦੀ ਹੁੰਦੀ ਆ, ਜੇਰ ਜਮਾ ਡਨ ਆ, ਦੇਖ ਸਕਦੇ ਹੋ ਤੁਸੀਂ, ਜਮਾ ਡਨ ਆ ਜੇਰ ਜੀ।
2-2.5 ਕਿਲੋ ਬਾਈ ਕਹਿੰਦਾ ਬੌਲਾ ਕੱਢਿਆ ਵਾ, 17-18 ਕਿਲੋ ਦੀ ਉਮੀਦ ਆ। ਬਾਕੀ ਵੱਡੀ ਵੱਡੀ ਬਹੁਤ।
ਇਹਦਾ ਵੀਰੇ ਉਤਰ ਕੇ ਸੂਪੀ ਦਾ ਦਿਨ ਪੰਜ ਚਾਰ ਲੈਂਦੀ ਸੀ ਗਾਂ, ਉਤਰ ਕੇ ਸੂਪੀ ਮੈਂ ਕੱਲ ਆਪਣੇ ਲਈ ਆ, ਅੱਜ ਤੜਕੇ ਸੂਪੀ ਵੀ ਜੀ ਨਹੀਂ ਲਾਇਆ ਗਾਂ ਨੇ।
ਅੱਛਾ, ਇਹ ਗਾਂ ਨੇ ਜੀ ਨਹੀਂ ਲਾਇਆ ਤਾਂ ਸੂਪੀ ਛੇਤੀ।
ਹਾਂ,
ਤੋਰ ਕੇ ਦਿਖਾ ਦਿਓ ਜੀ। ਬਾਕੀ ਥਣ ਬਹੁਤ ਚੰਗਾ ਲੱਗਿਆ ਜੀ ਗਾਂ ਦੇ, ਦੇਖ ਸਕਦੇ ਹੋ ਹੱਥੀ ਚਵਾਈ ਵਾਲਾ ਕ੍ਰੋਸ ਚ ਪੈਂਦੀ ਆ। ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ ਆ। ਬੱਚਾ ਮਗਰ ਵੱਛਾ ਜੀ। ਹਵਾਨਾ ਕਰਮ ਵਾਲੀ ਦਾ ਪੂਰਾ ਵੱਡਾ ਦੇਖ ਸਕਦੇ ਹੋ, ਥਣ ਚੰਗਾ ਲੱਗਿਆ। 17-18 ਕਿਲੋ ਦੁੱਧ, ਕੋਈ ਬਾਹਲਾ ਨਹੀਂ ਗਾਂ ਨੂੰ। ਬਾਕੀ ਸੇਵਾ ਦੇ ਸਿਰ ਤੇ ਆ। ਲਿਆ ਵੀਰ, ਕੱਦ ਕਾਠ ਤੇ ਵਜਨ ਵਾਲੀ ਗਾਂ ਹੈ, ਕੋਈ ਛੋਟੀ ਗਾਂ ਨਹੀਂ। ਬਾਈ ਕਹਿੰਦਾ ਥੋੜਾ ਜਿਹਾ ਜੀ ਨਹੀਂ ਲਾਇਆ ਗਾਂ ਨੇ, ਤਾਂ ਕਰਕੇ ਇੱਕ ਦੋ ਦਿਨ ਪਸ਼ੂ ਕਈ ਵਾਰ ਪਹਿਲਾ ਸੂ ਪੈਂਦਾ ਗਾ। ਤੇ ਬਾਈ ਇਹ ਥਣਾ ਥੁਣਾ ਦੀ ਓਕੇ ਆ ਜਮਾ?
ਜਮਾ ਓਕੇ ਆ ਵੀਰੇ, ਜਮਾ ਓਕੇ ਜਮਾ।
ਥਣਾ ਥੁਣਾ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ, ਬੇਫਿਕਰ ਹੋ ਕੇ ਆ ਜਾਓ।
ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਨਹੀਂ।
ਬਾਕੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ। ਤੇ ਸੀਲ ਸਾਊ ਬਾਈ ਦੋਨੇ ਡਨ ਆ ਜਮਾ?
ਜਮਾ ਵੀਰੇ, ਸੀਲ ਸਾਊ ਆ।
ਠੀਕ ਆ ਜੀ, ਕੋਈ ਛਾੜ ਵਾਲਾ ਕੰਮ ਨੀ ਗਾ, ਸੀਲ ਸਾਊ ਪੂਰੀਆਂ, ਚਾਹੇ ਜਵਾਕ ਚੋਈ ਜਾਣ। ਬੈਕ ਸਾਈਡ ਤੋਂ ਥਣ ਚੈੱਕ ਕਰ ਲਓ। ਬਾਕੀ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾ ਦਿੰਨੇ ਆ ਜੀ। ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ। ਦੇਖ ਲਓ ਗੰਨੇ ਵਰਗੀ ਧਾਰ ਇੱਧਰਲੇ ਕੱਲੇ ਕੱਲੇ ਥਣ ਦੀ ਮਾਰ ਦੇ ਵੀ। ਲਓ ਇਹ ਵੀ ਦੋਨੇ ਡਨ ਆ, ਮਗਰਲੇ ਥਣਾਂ ਚੋਂ ਮਾਰ ਲਓ, ਬੋਲਾ ਹੀ ਆਉਂਦਾ ਨਿਰਾ ਜੀ। ਇਹ ਵੀ ਡਨ ਆ ਜੀ, ਕੋਈ ਭੂਰ ਛਿੱਟਾ ਨਹੀਂ। ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ ਜੀ। ਬਾਕੀ ਵਜਨ ਵਾਲੀ ਗਾਂ ਏ, ਕੋਈ ਛੋਟੀ ਗਾਂ ਨਹੀਂ। ਚੰਗੀ ਸੇਵਾ ਗੌਰ ਹੋ ਜਾਏ ਤਾਂ 17-18 ਕਿਲੋ ਆਰਾਮ ਨਾਲ ਹੀ ਦੇ ਦੂ। ਇਹਦਾ ਮੁੱਲ ਬਈ ਜਾਇਜ਼ ਆ?
ਇਹਦਾ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰੇ, 45,000 ਦੇ ਦਾਂਗੇ ਆਪਾਂ।
ਹਾਂ ਨਾ ਹੀ ਆ ਜੀ।
ਹਾਂ ਨਾ ਵਾਲਾ ਕੰਮ ਹੀ ਆ।
ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ, 45,000 ਦੀ ਹਾਂ ਨਾ ਏ।
ਇਹਦੀਆਂ ਧਾਰਾਂ ਮਾਰ ਦਿੰਦੇ ਆ।
ਇਹਦੀਆਂ ਵੀ ਮਾਰਦੀ ਵੀਰ ਧਾਰਾਂ। ਇਹਦੀਆਂ ਵੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਦੇਖ ਲਓ ਗੰਨੇ ਵਰਗੀ ਧਾਰ ਆਉਂਦੀ ਆ ਜੀ ਜਮਾ। ਬਸ ਮਗਰਲੇ ਬੈਕ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ, ਬੈਕ ਸਾਈਡ ਵਾਲੇ ਥਣ ਚੋਂ ਵੀ ਡਨ ਆ, ਬਸ ਇੱਕ ਥਣ ਚੋਂ ਤਿਲ ਆ ਜੀ। ਬਸ ਵੀਰ ਬਸ ਕਰ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ, ਬਾਈ ਕਹਿੰਦਾ ਚਾਹੇ ਮੇਰੇ ਘਰੇ 6 ਟਾਈਮ ਚਵਾਈ ਕਰ ਲਿਓ ਜੀ।
ਉਹ ਵੱਛੀ ਵੇਚੀ ਆ, ਉਹ ਵੀ ਦਿਖਾ ਦੇ।
ਜਿਹੜੀ ਵੱਛੀ ਬਾਈ ਦੀ ਵੇਚੀ ਆਪਾਂ ਉਹ ਵੀ ਦਿਖਾ ਦਿੰਦੇ ਆ। ਆਹ ਟੌਪ ਦੀ ਵੱਛੀ ਵੇਚੀ ਆ, ਇਹ ਵੀ ਤਾਜੀ ਸੂਈ ਆ, ਦੇਖ ਸਕਦੇ ਹੋ ਜੀ, ਫੇਸ ਕੁਆਲਿਟੀ ਦੀ ਸੋਹਣੀ ਆ।
ਬੰਦ ਰੱਖੀ।
ਕਿੰਨੇ ਦੀ ਕਰਤੀ ਬਾਈ ਸੇਲ ਇਹ?
ਇਹ ਵੀਰੇ 45 ਦੀ ਰਾਤ ਹੀ ਸੂਈ ਸੀ ਇਹ ਵੀ।
ਇਹ ਕਿੰਨੇ ਕੁ ਦੁੱਧ ਵਾਲੀ ਆ ਬਾਈ?
ਦੁੱਧ ਤਾਂ ਦੇ ਦਿੰਦੀ ਆ 13-14 ਕਿਲੋ ਇਹ।
ਤੇ ਬੱਚਾ ਕੀ ਦਿੱਤਾ ਬਾਈ ਇਹਨੇ?
ਬੱਚਾ ਹੀ ਆ ਬਈ।
ਤੋਰ ਕੇ ਦਿਖਾ ਦੀ ਜੀ। ਵੱਛੀ ਬਹੁਤ ਸੋਹਣੀ ਆ। ਉਹ ਗੱਲ ਕਰ ਮੇਰੇ ਖੜੇ ਤੋਂ ਹੀ ਸੌਦਾ ਹੋ ਗਿਆ। ਇੱਕ ਬਾਈ ਦੀ ਪਹਿਲਾਂ ਸੇਲ ਹੋਈ ਵੀ ਆ, ਜਿਹੜੀ ਹੱਥ 'ਚ ਲੱਦੀ ਵੀ ਆ। ਰੰਗ ਰੂਪ ਦੀ ਚੰਗੀ ਆ, ਹਵਾਨਾ ਚੰਗਾ, ਨਵਾਂ ਹਾਣ ਆ। ਬਾਈ ਦੰਦੋਂ ਕਿੰਨੇ ਆ ਇਹ?
ਚੌਗੀ ਆ ਵੀਰੇ।
ਮੂੰਹ ਤੋਂ ਚਾਰ ਦੰਦ ਆ। ਲਿਆ ਬਸ ਵੀਰੋ ਵਾਪਸ। ਇਹ ਬਾਈ ਦੀ ਸੇਲ ਹੋ ਚੁੱਕੀ ਆ, ਦੇਖ ਸਕਦੇ ਹੋ। ਛੋਟਾ ਗਾਨਾ, ਫੁੱਲ ਜਾਤ ਬਰੀਡ ਵਾਲੀ ਵੱਛੀ ਆ। ਬਾਕੀ ਗਾਈਆਂ ਆ ਵੀ ਚੰਗੀਆਂ ਹੀ ਆ। ਜਿਹੜੇ ਵੀਰ ਨੂੰ ਪਸੰਦ ਆਉਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।